ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ joe biden ਪ੍ਰਸ਼ਾਸਨ ਦੇ ਇੱਕ ਨਿਯਮ ਮੁਤਾਬਕ ਦੇਸ਼ ਭਰ 'ਚ ਹਜ਼ਾਰਾਂ ਹਥਿਆਰ ਵੇਚਣ ਵਾਲਿਆਂ ਨੂੰ ਗਨ ਸ਼ੋਅ ਆਦਿ 'ਚ ਹਥਿਆਰ ਵੇਚਣ ਸਮੇਂ ਖਰੀਦਦਾਰਾਂ ਦੇ ਪਿਛੋਕੜ ਦੀ ਜਾਂਚ ਕਰਨੀ ਪਵੇਗੀ। ਇਸ ਨਿਯਮ ਨੂੰ ਜਲਦੀ ਹੀ ਲਾਗੂ ਕਰ ਦਿੱਤਾ ਜਾਵੇਗਾ। ਨਿਯਮ ਦਾ ਉਦੇਸ਼ ਇੱਕ ਅਜਿਹੀ ਕਮੀ ਨੂੰ ਖਤਮ ਕਰਨਾ ਹੈ ਜੋ ਬਿਨਾਂ ਲਾਇਸੈਂਸ ਵਾਲੇ ਵਿਕਰੇਤਾਵਾਂ ਨੂੰ ਹਰ ਸਾਲ ਹਜ਼ਾਰਾਂ ਬੰਦੂਕਾਂ ਨੂੰ ਵੇਚਣ ਦੀ ਇਜਾਜ਼ਤ ਦਿੰਦਾ ਹੈ ਅਤੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਜਿਸ ਨੂੰ ਹਥਿਆਰ ਵੇਚਿਆ ਜਾ ਰਿਹਾ ਹੈ ਉਸ ਨੂੰ ਕਾਨੂੰਨੀ ਤੌਰ ਤੇ ਬੰਦੂਕ ਰੱਖਣ ਦੀ ਮਨਾਹੀ ਤਾਂ ਨਹੀਂ। ਇਹ ਦੇਸ਼ ਭਰ 'ਚ ਬੰਦੂਕ ਦੀ ਹਿੰਸਾ ਦੀ ਸਮੱਸਿਆ ਨਾਲ ਨਜਿੱਠਣ ਲਈ ਪ੍ਰਸ਼ਾਸਨ ਦੀ ਤਾਜ਼ਾ ਕੋਸ਼ਿਸ਼ ਹੈ। ਰਾਸ਼ਟਰਪਤੀ ਨੇ ਇੱਕ ਬਿਆਨ 'ਚ ਕਿਹਾ, ਇਹ ਬੰਦੂਕਾਂ ਨੂੰ ਘਰੇਲੂ ਅਪਰਾਧੀਆਂ ਦੇ ਹੱਥਾਂ 'ਚ ਜਾਣ ਤੋਂ ਰੋਕੇਗਾ। ਅਸੀਂ ਲੋਕਾਂ ਦੀ ਜਾਨ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕਰਦੇ ਰਹਾਂਗੇ। ਕਾਂਗਰਸ ਨੂੰ ਇਸ ਕੰਮ ਨੂੰ ਪੂਰਾ ਕਰਨਾ ਚਾਹੀਦਾ ਹੈ ਤੇ ਹੁਣ ਇੱਕ ਵਿਆਪਕ ਪਿਛੋਕੜ ਜਾਂਚ ਬਿੱਲ ਪਾਸ ਕਰਨਾ ਚਾਹੀਦਾ ਹੈ। ਅਟਾਰਨੀ ਜਨਰਲ ਮੈਰਿਕ ਗਾਰਲੈਂਡ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਨਿਯਮ, ਜਿਸ ਨੂੰ ਇਸ ਹਫ਼ਤੇ ਅੰਤਿਮ ਰੂਪ ਦਿੱਤਾ ਗਿਆ ਸੀ, ਸਪਸ਼ਟ ਕਰਦਾ ਹੈ ਕਿ ਮੁਨਾਫੇ ਲਈ ਬੰਦੂਕਾਂ ਵੇਚਣ ਵਾਲਿਆਂ ਨੂੰ ਲਾਇਸੈਂਸ ਪ੍ਰਾਪਤ ਕਰਨਾ ਚਾਹੀਦਾ ਹੈ ਤੇ ਪਿਛੋਕੜ ਦੀ ਜਾਂਚ ਕਰਨੀ ਚਾਹੀਦੀ ਹੈ, ਚਾਹੇ ਉਹ ਇੰਟਰਨੈਟ ਤੇ ਬੰਦੂਕਾਂ ਵੇਚ ਰਹੇ ਹੋਣ ਜਾਂ ਕਿਸੇ ਗਨ ਸਟੋਰ ਤੇ ਹਥਿਆਰ ਵੇਚ ਰਹੇ ਹੋਣ। ਅਮਰੀਕਾ ਦਾ ਇੱਕ ਉੱਚ ਪੱਧਰੀ ਵਪਾਰਕ ਵਫਦ ਇਸ ਮਹੀਨੇ ਦੇ ਅੰਤ 'ਚ ਭਾਰਤ ਦਾ ਦੌਰਾ ਕਰੇਗਾ ਤਾਂ ਜੋ ਭਾਰਤ ਦੇ ਖੇਤੀ ਕਾਰੋਬਾਰੀ ਖੇਤਰ 'ਚ ਵੱਖ-ਵੱਖ ਮੌਕਿਆਂ ਦਾ ਪਤਾ ਲਗਾਇਆ ਜਾ ਸਕੇ ਤੇ ਭਾਰਤ ਦੇ ਵੱਧ ਰਹੇ ਮੱਧ ਵਰਗ 'ਚ ਅਮਰੀਕੀ ਉਤਪਾਦਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾ ਸਕੇ। ਖੇਤੀਬਾੜੀ ਵਪਾਰ ਅਤੇ ਵਿਦੇਸ਼ੀ ਖੇਤੀਬਾੜੀ ਮਾਮਲਿਆਂ ਦੇ ਅੰਡਰ ਸੈਕਟਰੀ ਐਲੈਕਸਿਸ ਟੇਲਰ ਨੇ ਕਿਹਾ ਹੈ ਕਿ ਦੁਨੀਆ ਦੀ ਪੰਜਵੀਂ ਵੱਡੀ ਅਰਥ ਵਿਵਸਥਾ 'ਚ ਘਰੇਲੂ ਭੋਜਨ ਖਰੀਦ 'ਚ ਵਾਧੀ ਹਿੱਸੇਦਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਅਮਰੀਕਾ ਦੇ ਖੇਤੀਬਾੜੀ ਕਾਰੋਬਾਰਾਂ ਲਈ ਭਾਰਤ ਦੀ ਵਿਕਸਿਤ ਅਰਥ ਵਿਵਸਥਾ ਇੱਕ ਵਧੀਆ ਮੌਕਾ ਹੈ। ਟੇਲਰ ਦਿੱਲੀ 'ਚ ਵੀਹ ਤੋਂ ਪੱਚੀ ਅਪ੍ਰੈਲ ਤੱਕ U S department of agriculture ਦਾ ਖੇਤੀ ਕਾਰੋਬਾਰ ਵਪਾਰ ਮਿਸ਼ਨ ਦੀ ਅਗਵਾਈ ਕਰਨਗੇ। ਟੇਲਰ ਨੇ ਕਿਹਾ, ਭਾਰਤ ਦੇ ਮੱਧ ਵਰਗ ਦੇ ਖਪਤਕਾਰਾਂ ਦੀ ਅਮਰੀਕੀ ਖੁਰਾਕ ਉਤਪਾਦਾਂ ਪ੍ਰਤੀ ਵੱਧਦੀ ਜਾਗਰੂਕਤਾ ਅਤੇ ਵੱਧਦੀ ਖਰੀਦ ਸ਼ਕਤੀ ਅਮਰੀਕੀ ਉਤਪਾਦਾਂ ਲਈ ਇੱਕ ਮੌਕਾ ਹੈ। ਭਾਰਤ ਦੀ ਯਾਤਰਾ ਦੌਰਾਨ ਅਮਰੀਕੀ ਵਫਦ ਦੇਸ਼ ਦੇ ਨਾਲ ਨਵੇਂ ਵਪਾਰਕ ਸਬੰਧ ਬਣਾਉਣ, ਮੌਜੂਦਾ ਸਾਂਝੇਦਾਰੀ ਨੂੰ ਮਜ਼ਬੂਤ ਕਰਨ, ਬਾਜ਼ਾਰ 'ਚ ਅਮਰੀਕੀ ਉਤਪਾਦਾਂ ਦਾ ਨਿਰੀਖਣ ਕਰਨ ਅਤੇ ਭਾਰਤੀ ਬਾਜ਼ਾਰਾਂ 'ਚ ਭੋਜਨ ਦੇ ਨਵੇਂ ਵਿਕਲਪਾਂ ਬਾਰੇ ਜਾਣਨ ਲਈ ਮੀਟਿੰਗ ਕਰਨਗੇ। ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਵਪਾਰ ਮਿਸ਼ਨ ਅਮਰੀਕੀ ਕਿਸਾਨਾਂ, ਪਸ਼ੂ ਪਾਲਕਾਂ ਅਤੇ ਉਤਪਾਦਕਾਂ ਲਈ ਨਵੇਂ ਖਰੀਦ ਸਮਝੌਤੇ ਨੂੰ ਲਾਗੂ ਕਰੇਗਾ। ਅਮਰੀਕਾ 'ਚ ਮਾਰਚ ਮਹੀਨੇ ਦੌਰਾਨ ਤਿੰਨ ਲੱਖ ਤੋਂ ਵੱਧ ਨਵੀਆਂ ਨੌਕਰੀਆਂ ਪੈਦਾ ਹੋਈਆਂ ਅਤੇ ਬੇਰੋਜ਼ਗਾਰੀ ਦਰ ਤਿੰਨ ਪੁਆਇੰਟ ਅੱਠ ਫੀਸਦੀ ਦੇ ਹੇਠਲੇ ਪੱਧਰ ਤੇ ਆ ਗਈ। ਕਿਰਤ ਵਿਭਾਗ ਦੇ ਅੰਕੜਿਆਂ ਮੁਤਾਬਕ ਬਾਲਗ ਪੁਰਸ਼ਾਂ 'ਚ ਬੇਰੋਜ਼ਗਾਰੀ ਦਰ ਸਿਰਫ ਤਿੰਨ ਪੁਆਇੰਟ ਤਿੰਨ ਫੀਸਦੀ ਦਰਜ ਕੀਤੀ ਗਈ ਹੈ। ਤਾਜ਼ਾ ਅੰਕੜਿਆਂ 'ਚ ਖੇਤੀ ਸੈਕਟਰ ਦੇ ਕਾਮੇ ਸ਼ਾਮਲ ਨਹੀਂ।
ਆਰਥਿਕ ਮਾਹਿਰਾਂ ਦਾ ਕਹਿਣਾ ਹੈ ਕਿ ਉਜਰਤ ਦਰਾਂ 'ਚ ਵਾਧੇ ਅਤੇ ਮਹਿੰਗਾਈ ਨੂੰ ਘਟਾਉਣ ਵਰਗੇ ਟੀਚੇ ਪੂਰੇ ਕਰਨ ਵਾਸਤੇ ਲਾਜ਼ਮੀ ਹੈ ਕਿ ਕਿਰਤੀਆਂ ਨੂੰ ਹੁਨਰਮੰਦ ਬਣਾਇਆ ਜਾਵੇ। ਰੁਜ਼ਗਾਰ ਦੇ ਅੰਕੜਿਆਂ 'ਚ ਵਾਧਾ ਹੋ ਰਿਹਾ ਹੈ ਕਿ ਫੈਡਰਲ ਰਿਜ਼ਰਵ ਵਿਆਜ ਦਰਾਂ 'ਚ ਹੋਰ ਕਟੌਤੀ ਕਰ ਸਕਦਾ ਹੈ। immigration 'ਚ ਵਾਧੇ ਕਰਕੇ ਕਿਰਤੀਆਂ ਦੀ ਕਮੀ ਮਹਿਸੂਸ ਨਹੀਂ ਹੋ ਰਹੀ ਤੇ ਨੇੜ ਭਵਿੱਖ 'ਚ ਰੁਜ਼ਗਾਰ ਦੇ ਮੌਕੇ ਘਟਣ ਦੇ ਅਸਾਰ ਵੀ ਨਜ਼ਰ ਨਹੀਂ ਆਉਂਦੇ। University of north Florida the professor ਮੈਡਲਿਨ ਜ਼ੋਵੋਡਨੀ ਦਾ ਕਹਿਣਾ ਹੈ ਕਿ ਵਿਦੇਸ਼ 'ਚ ਜੰਮੇ ਕਿਰਤੀਆਂ ਦੀ ਗਿਣਤੀ 'ਚ ਕਮੀ ਆਉਣ ਕਾਰਨ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਬਾਈ ਦਰਮਿਆਨ ਅਮਰੀਕਾ ਦਾ ਜੀ ਡੀ ਪੀ ਸਿਰਫ ਇੱਕ ਪੁਆਇੰਟ ਤਿੰਨ ਫੀਸਦੀ ਦੀ ਰਫ਼ਤਾਰ ਨਾਲ ਵਧਿਆ। ਇਸ ਦੇ ਉਲਟ ਵਿਦੇਸ਼ 'ਚ ਜੰਮੇ ਕਿਰਤੀਆਂ ਦੀ ਗਿਣਤੀ ਵਧਣ ਦੀ ਸੂਰਤ 'ਚ ਜੀ ਡੀ ਪੀ ਤਿੰਨ ਪੁਆਇੰਟ ਦੋ ਫੀਸਦੀ ਦੀ ਰਫ਼ਤਾਰ ਨਾਲ ਵੱਧ ਸਕਦੀ ਸੀ। ਦੁਨੀਆ ਭਰ 'ਚ ਮਸ਼ਹੂਰ ਹੋਣ ਦੀ ਲਾਲਸਾ ਹਰ ਵਿਅਕਤੀ 'ਚ ਹੁੰਦੀ ਹੈ। ਇਸ ਇੱਛਾ ਨੂੰ ਪੂਰਾ ਕਰਨ ਲਈ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦਾ ਸਹਾਰਾ ਲੈ ਰਹੇ ਨੇ, ਪਰ ਮਸ਼ਹੂਰ ਹੋਣ ਤੇ ਰਿਕਾਰਡ ਕਾਇਮ ਕਰਨ 'ਚ ਫਰਕ ਹੁੰਦਾ ਹੈ। ਰਿਕਾਰਡ ਕਿਸੇ ਵਿਸ਼ੇਸ਼ ਪ੍ਰਤਿਭਾ ਦੇ ਆਧਾਰ ਤੇ ਸਥਾਪਿਤ ਕੀਤਾ ਜਾਂਦਾ ਹੈ। ਹਾਲ ਹੀ 'ਚ ਇੱਕ ਵਿਅਕਤੀ ਨੇ ਅਜਿਹਾ ਰਿਕਾਰਡ ਕਾਇਮ ਕੀਤਾ ਹੈ ਕਿ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਉਸ ਦਾ ਨਾਮ ਵਿਸ਼ਵ ਰਿਕਾਰਡਸ ਦੀ ਸੂਚੀ 'ਚ ਦਰਜ ਹੋ ਗਿਆ ਹੈ। ਟੋਨੀ ਪਿਰਾਨੋ, ਜੋ ਕਿ ਅਮਰੀਕਾ ਦੀ ਇਲੀਨੋਇਸ ਖੇਤਰ ਦਾ ਰਹਿਣ ਵਾਲਾ ਹੈ, ਨੇ ਵਰਲਡ ਰਿਕਾਰਡ ਕਾਇਮ ਕੀਤਾ ਹੈ। ਇਹ ਰਿਕਾਰਡ ਉਸਨੇ ਕਸਰਤ ਦੇ ਆਧਾਰ ਤੇ ਬਣਾਇਆ। ਤੁਸੀਂ ਬੈਠਕਾਂ ਬਾਰੇ ਤਾਂ ਸੁਣਿਆ ਹੀ ਹੋਵੇਗਾ। ਇਹ ਇੱਕ ਮੁਸ਼ਕਿਲ ਕਸਰਤ ਹੈ। ਵਧੇਰੇ ਗਿਣਤੀ 'ਚ ਲਗਾਤਾਰ Squats ਲਗਾਉਣਾ ਬਹੁਤ ਹੀ ਔਖਾ ਕੰਮ ਹੈ, ਪਰ ਤੁਸੀਂ ਹੈਰਾਨ ਹੋਵੋਗੇ ਕਿ ਅਮਰੀਕਾ ਦੇ ਟੋਨੀ ਪਿਰਾਨੋ ਨੇ ਚੌਵੀ ਘੰਟਿਆਂ ਦੇ ਵਿੱਚ ਛੱਬੀ ਹਜ਼ਾਰ Squats ਦਾ ਰਿਕਾਰਡ ਬਣਾਇਆ ਹੈ। ਇਹ ਰਿਕਾਰਡ ਬਣਾ ਕੇ ਟੋਨੀ ਨੇ ਆਪਣਾ ਨਾਮ ਵਰਲਡ ਰਿਕਾਰਡ 'ਚ ਦਰਜ ਕਰਵਾ ਲਿਆ ਹੈ। ਟੋਨੀ ਦੁਆਰਾ ਕੀਤਾ ਗਿਆ ਇਹ ਕਾਰਨਾਮਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ। ਇਸ ਨੂੰ ਕਰਨ ਲਈ ਬਹੁਤ ਜ਼ਿਆਦਾ ਸਟੈਮਿਨਾ ਤੇ ਹੌਸਲਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਟੋਨੀ ਪਿਰਾਨੋ ਨੇ ਪੰਜ ਅਪ੍ਰੈਲ ਦੀ ਸਵੇਰੇ ਪੰਜ ਵਜੇ ਤੋਂ ਲੈ ਕੇ ਛੇ ਅਪ੍ਰੈਲ ਦੇ ਸਵੇਰੇ ਪੰਜ ਵਜੇ ਤੱਕ ਲਗਾਤਾਰ Squats ਲਗਾਏ। ਉਹ ਬਾਈ Squats ਲਗਾਉਣ ਤੋਂ ਬਾਅਦ ਤੀਹ ਸੈਕਿੰਡ ਦਾ ਬ੍ਰੇਕ ਲੈਂਦਾ ਸੀ ਅਤੇ ਫਿਰ ਦੁਬਾਰਾ ਸ਼ੁਰੂ ਕਰਦਾ ਸੀ। ਇਸ ਸਮੇਂ ਦੌਰਾਨ ਉਸਨੇ ਕੁੱਲ ਕੁਝ ਲੰਮੇ ਬ੍ਰੇਕ ਵੀ ਲਏ। ਲੰਮੇ ਬ੍ਰੇਕ 'ਚ ਉਸਨੇ ਐਨਰਜੀ ਡਰਿੰਕਸ ਤੇ ਸਨੈਕਸ ਦਾ ਸੇਵਨ ਕੀਤਾ। ਉਸਨੇ ਇਸ ਚੌਵੀ ਘੰਟੇ ਦੇ ਸਮੇਂ 'ਚ ਕੁੱਲ ਛੱਬੀ ਹਜ਼ਾਰ ਇੱਕ ਸੌ Squats ਲਗਾ ਕੇ ਵਰਲਡ ਰਿਕਾਰਡ ਕਾਇਮ ਕੀਤਾ ਹੈ। ਇਸ ਤੋਂ ਪਹਿਲਾਂ ਪੱਚੀ ਹਜ਼ਾਰ Squats ਦਾ ਵਰਲਡ ਰਿਕਾਰਡ ਬਣਿਆ ਹੋਇਆ ਸੀ। ਇਸ ਨੂੰ ਟੋਨੀ ਪਿਰਾਨੋ ਨੇ ਆਪਣੀ ਸਖਤ ਮਿਹਨਤ ਨਾਲ ਤੋੜਿਆ। ਜ਼ਿਕਰਯੋਗ ਹੈ ਕਿ ਇਸ ਤੋਂ ਟੋਨੀ ਪਿਰਾਨੋ ਦੇ ਇਸ ਰਿਕਾਰਡ ਦੀ ਅਜੇ ਗਿਨੀਜ਼ ਵਰਲਡ ਰਿਕਾਰਡ ਦੁਆਰਾ ਪੁਸ਼ਟੀ ਨਹੀਂ ਕੀਤੀ ਗਈ, ਪਰ ਉਹਨਾਂ ਨੂੰ ਭਰੋਸਾ ਹੈ ਕਿ ਉਸ ਦਾ ਨਾਮ ਵਰਲਡ ਰਿਕਾਰਡ 'ਚ ਦਰਜ ਹੋਵੇਗਾ। ਅਮਰੀਕਾ ਦੇ ਮਿਸੂਰੀ ਰਾਜ 'ਚ ਦੋ ਹਜ਼ਾਰ ਛੇ 'ਚ ਹੋਏ ਦੋਹਰੇ ਕਤਲकांਡ ਦੇ ਦੋਸ਼ੀ ਬਰੀਅਨ ਡੋਰਿਸ ਨੂੰ ਜ਼ਹਿਰ ਦਾ ਟੀਕਾ ਲਾ ਕੇ ਮੌਤ ਦੀ ਸਜ਼ਾ ਦਿੱਤੀ ਗਈ ਹੈ। ਜੇਲ੍ਹ ਦੇ ਸੱਤਰ ਤੋਂ ਵੱਧ ਅਫਸਰਾਂ ਵੱਲੋਂ ਜੇਲ੍ਹ 'ਚ ਉਸ ਦੇ ਚੰਗੇ ਵਿਵਹਾਰ ਨੂੰ ਦੇਖਦੇ ਹੋਏ ਉਸ ਦਾ ਜੀਵਨ ਬਖਸ਼ ਦੇਣ ਦੀ ਅਪੀਲ ਕੀਤੀ ਗਈ ਸੀ। ਅਪੀਲ ਰਾਜ ਦੇ ਰਿਪਬਲਿਕਨ ਗਵਰਨਰ ਵੱਲੋਂ ਰੱਦ ਕਰ ਦੇਣ ਉਪਰੰਤ ਉਸ ਨੂੰ ਬੀਤੇ ਦਿਨ ਸ਼ਾਮ ਛੇ ਵੱਜ ਕੇ ਗਿਆਰਾਂ ਮਿੰਟ ਤੇ ਸਦਾ ਦੀ ਨੀਂਦ ਸੁਆ ਦਿੱਤਾ ਗਿਆ। ਇਹ ਜਾਣਕਾਰੀ ਮਿਸੂਰੀ ਜੇਲ੍ਹ ਵਿਭਾਗ ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਸੁਪਰੀਮ ਕੋਰਟ ਨੇ ਡੋਰਸੀ ਦੀ ਮੌਤ ਦੀ ਸਜ਼ਾ ਉੱਪਰ ਰੋਕ ਲਗਾਉਣ ਤੋਂ ਨਾਂਹ ਕਰ ਦਿੱਤੀ ਸੀ।
ਫਾਂਸੀ ਤੋਂ ਪਹਿਲਾਂ ਆਪਣੇ ਆਖਰੀ ਬਿਆਨ 'ਚ ਡੋਰਸੀ ਨੇ ਆਪਣੇ ਸਮਰਥਕਾਂ ਦਾ ਧੰਨਵਾਦ ਕੀਤਾ ਤੇ ਮ੍ਰਿਤਕਾਂ ਸਾਰਾਹ ਬੋਨੀ ਤੇ ਬੈਂਜਾਮਿਨ ਬੋਨੀ ਦੇ ਪਰਿਵਾਰ ਤੋਂ ਮੁਆਫੀ ਮੰਗੀ। ਡੋਰਸੀ ਨੂੰ ਆਪਣੀ ਭਤੀਜੀ ਸਾਰਾਹ ਬੋਨੀ ਤੇ ਉਸ ਦੇ ਪਤੀ ਬੈਂਜਾਮਿਨ ਦੀ ਹੱਤਿਆ ਦੇ ਦੋਸ਼ 'ਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਅਮਰੀਕਾ ਦੇ ਫਿਲਾਡੇਲਫੀਆ 'ਚ ਈਦ ਦੇ ਸਮਾਗਮ ਦੌਰਾਨ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਇਸ ਘਟਨਾ 'ਚ ਤਿੰਨ ਜਣੇ ਜ਼ਖਮੀ ਹੋ ਗਏ। ਪੁਲਿਸ ਨੇ ਪੰਜ ਜਣਿਆਂ ਨੂੰ ਹਿਰਾਸਤ 'ਚ ਲਿਆ ਏ। ਇਹਨਾਂ ਵਿੱਚੋਂ ਇੱਕ ਪੰਦਰਾਂ ਸਾਲ ਦਾ ਲੜਕਾ ਵੀ ਸ਼ਾਮਲ ਹੈ। ਪੁਲਿਸ ਨੂੰ ਉਸ ਦੇ ਨੇੜਿਓਂ ਇੱਕ ਬੰਦੂਕ ਮਿਲੀ। ਨਿਊਜ਼ ਏਜੰਸੀ ਏਪੀ ਦੀ ਰਿਪੋਰਟ ਮੁਤਾਬਕ ਫਿਲਾਡੇਲਫੀਆ ਦੀ ਇੱਕ ਮਸਜਿਦ ਨੇੜੇ ਵੀਰਵਾਰ ਨੂੰ ਭਾਰਤੀ ਸਮੇਂ ਦੇ ਅਨੁਸਾਰ ਅੱਧੀ ਰਾਤ ਬਾਰਾਂ ਵਜੇ ਦੇ ਕਰੀਬ ਰਮਜ਼ਾਨ ਦੇ ਸਮਾਗਮ ਦਾ ਪ੍ਰੋਗਰਾਮ ਚੱਲ ਰਿਹਾ ਸੀਗਾ। ਇਸ ਤੋਂ ਬਾਅਦ ਦੋਵਾਂ ਗੁੱਟਾਂ ਵਿਚਾਲੇ ਗੋਲੀਬਾਰੀ ਸ਼ੁਰੂ ਹੋ ਗਈ। ਤੀਹ ਦੇ ਕਰੀਬ ਗੋਲੀਆਂ ਚਲਾਈਆਂ ਗਈਆਂ। ਪੰਦਰਾਂ ਸਾਲਾ ਸ਼ੱਕੀ ਸਮੇਤ ਇੱਕ ਨੌਜਵਾਨ ਤੇ ਇੱਕ ਲੜਕੀ ਜ਼ਖਮੀ ਹੋ ਗਏ। ਫਿਲਹਾਲ ਗੋਲੀਬਾਰੀ ਦੇ ਕਾਰਨਾਂ ਦਾ ਖੁਲਾਸਾ ਨਹੀਂ ਹੋਇਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਘਟਨਾ ਦੇ ਸਮੇਂ ਇੱਕ ਹਜ਼ਾਰ ਤੋਂ ਵੱਧ ਲੋਕ ਮੌਜੂਦ ਸਨ। ਗੋਲੀਬਾਰੀ ਦੀ ਆਵਾਜ਼ ਸੁਣਦੇ ਹੀ ਭੱਜ ਨੱਠ ਮਚ ਗਈ। ਲੋਕ ਨੇੜਲੇ ਪਾਰਕ, ਸਕੂਲ ਅਤੇ ਮਸਜਿਦ ਵੱਲ ਭੱਜਣ ਲੱਗੇ। ਗੋਲੀਬਾਰੀ ਤੋਂ ਬਚਣ ਲਈ ਕੁਝ ਲੋਕ ਦਰਖਤਾਂ ਪਿੱਛੇ ਲੁਕ ਗਏ। ਚੀਨ ਨੇ ਅਮਰੀਕਾ ਦੀਆਂ ਦੋ ਕੰਪਨੀਆਂ ਤੇ ਅੱਜ ਪਾਬੰਦੀ ਲਗਾ ਦਿੱਤੀ ਹੈ। ਕੰਪਨੀਆਂ ਦੇ ਤਾਈਵਾਨ ਨੂੰ ਹਥਿਆਰਾਂ ਦੀ ਵਿਕਰੀ ਦੀ ਹਮਾਇਤ ਕਰਨ ਦਾ ਦਾਅਵਾ ਕਰਦਿਆਂ ਇਹ ਪਾਬੰਦੀ ਲਾਈ ਗਈ ਹੈ। ਸਵੈ ਸ਼ਾਸਿਤ ਟਾਪੂ ਨੂੰ ਚੀਨ ਆਪਣਾ ਖੇਤਰ ਦੱਸਦਾ ਹੈ ਤੇ ਦਾਅਵਾ ਕਰਦਾ ਹੈ ਕਿ ਜੇਕਰ ਜ਼ਰੂਰੀ ਹੋਵੇ ਤਾਂ ਤਾਕਤ ਦੇ ਜ਼ੋਰ ਤੇ ਉਸ ਨੂੰ ਉਹ ਵਾਪਸ ਹਾਸਲ ਕਰ ਸਕਦਾ ਹੈ। ਐਲਾਨ ਮੁਤਾਬਕ ਚੀਨ 'ਚ ਮੌਜੂਦ ਜਨਰਲ ਆਟੋਮਿਕਸ ਏਅਰੋਨੌਟਿਕਸ ਸਿਸਟਮਜ਼ ਅਤੇ General Dynamics and Land System ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਗਈਆਂ ਨੇ। ਕੰਪਨੀਆਂ ਦੇ ਪ੍ਰਬੰਧਨ ਨਾਲ ਜੁੜੇ ਲੋਕਾਂ ਦੇ ਵੀ ਦੇਸ਼ 'ਚ ਦਾਖਲ ਹੋਣ ਤੇ ਰੋਕ ਰਹੇਗੀ। ਇਹ ਤੁਰੰਤ ਸਪਸ਼ਟ ਨਹੀਂ ਹੈ ਕਿ ਚੀਨ ਅੰਦਰ ਕੰਪਨੀਆਂ ਕੋਲ ਕੀ ਕੀ ਹੈ। ਅਮਰੀਕਾ ਦੇ ਪੁਲਾੜ ਵਿਗਿਆਨੀਆਂ ਨੇ ਵੀਰਵਾਰ ਨੂੰ Humanity's Hunt for Extraterrestrial Life mission ਦੇ ਹਿੱਸੇ ਵਜੋਂ ਅੰਤਰ ਗ੍ਰਹਿ ਖੋਜ ਦਾ ਪਰਦਾਫਾਸ਼ ਕੀਤਾ ਹੈ। ਨਾਸਾ ਨੇ ਇਸ ਨੂੰ ਜੁਪੀਟਰ ਦੇ ਬਰਫੀਲੇ ਚੰਦਾਂ ਵਿੱਚੋਂ ਇੱਕ ਯੂਰੋਪਾ 'ਚ ਭੇਜਣ ਦੀ ਯੋਜਨਾ ਬਣਾਈ ਹੈ। ਕਲਿੱਪਰ ਪੁਲਾੜ ਯਾਨ ਅਕਤੂਬਰ 'ਚ ਯੂਰੋਪਾ ਦੁਆਰਾ ਉਡਾਣ ਭਰਨ ਵਾਲਾ ਹੈ। ਸੂਰਜੀ ਸਿਸਟਮ ਦੇ ਸਭ ਤੋਂ ਵੱਡੇ ਗ੍ਰਹਿ ਦੇ ਚੱਕਰ ਲਗਾਉਣ ਵਾਲੇ ਦਰਜਨਾਂ ਚੰਦਾਂ 'ਚੋਂ ਜੋ ਇੱਕ ਹੈ। ਇਹ ਸਾਡੇ ਅਸਮਾਨ 'ਚ ਸਭ ਤੋਂ ਨਜ਼ਦੀਕੀ ਸਥਾਨ ਹੈ ਜੋ ਜੀਵਨ ਲਈ ਇੱਕ ਘਰ ਦੀ ਪੇਸ਼ਕਸ਼ ਕਰ ਸਕਦਾ ਹੈ। ਮਿਸ਼ਨ ਪ੍ਰੋਜੈਕਟ ਵਿਗਿਆਨੀ ਬੌਬ ਪੈਪਲਾਰਡੋ ਨੇ ਏ ਐਫ ਪੀ ਨੂੰ ਦੱਸਿਆ, ਇੱਕ ਬੁਨਿਆਦੀ ਸਵਾਲ ਜੋ ਨਾਸਾ ਸਮਝਣਾ ਚਾਹੁੰਦਾ ਹੈ ਕਿ ਕੀ ਅਸੀਂ ਬ੍ਰਹਿਮੰਡ 'ਚ ਇਕੱਲੇ ਹਾਂ? ਜੇ ਅਸੀਂ ਜੀਵਨ ਦੀਆਂ ਸਥਿਤੀਆਂ ਨੂੰ ਲੱਭੀਏ ਤੇ ਫਿਰ ਕਿਸੇ ਦਿਨ ਅਸਲ 'ਚ ਯੂਰੋਪਾ ਵਰਗੇ ਸਥਾਨ ਤੇ ਜੀਵਨ ਲੱਭੀਏ, ਤਾਂ ਇਹ ਕਿਹਾ ਜਾਵੇਗਾ ਕਿ ਸਾਡੇ ਆਪਣੇ ਸੂਰਜੀ ਸਿਸਟਮ 'ਚ ਜੀਵਨ ਦੀਆਂ ਦੋ ਉਦਾਹਰਣਾਂ ਨੇ, ਧਰਤੀ ਅਤੇ ਯੂਰੋਪਾ। ਇਹ ਸਮਝਣਾ ਬਹੁਤ ਵੱਡੀ ਛਾਲ ਹੋਵੇਗਾ ਕਿ ਪੂਰੇ ਬ੍ਰਹਿਮੰਡ 'ਚ ਆਮ ਜੀਵਨ ਕਿਵੇਂ ਹੋ ਸਕਦਾ ਹੈ। ਪੰਜ ਬਿਲੀਅਨ ਡਾਲਰ ਦੇ ਪ੍ਰੋਜੈਕਟ 'ਚ ਵਰਤਮਾਨ 'ਚ ਕੈਲੀਫੋਰਨੀਆ 'ਚ ਨਾਸਾ ਦੀ ਜੈਟ ਪ੍ਰੋਪਲਸ਼ਨ ਲੈਬੋਰਟਰੀ ਹੈ, ਜੋ ਇੱਕ ਸਾਫ਼ ਕਮਰੇ 'ਚ ਇੱਕ ਸੀਲਬੰਦ ਖੇਤਰ, ਜਿੱਥੇ ਪ੍ਰੋਜੈਕਟ 'ਚ ਸ਼ਾਮਲ ਲੋਕਾਂ ਨੂੰ ਸਿਰ ਤੋਂ ਪੈਰਾਂ ਤੱਕ ਢੱਕਣ ਤੋਂ ਬਾਅਦ ਹੀ ਦਾਖਲ ਹੋਣ ਦੀ ਆਗਿਆ ਹੈ। ਇਹ ਸਾਵਧਾਨੀਆਂ ਇਹ ਸੁਨਿਸ਼ਚਿਤ ਕਰਨ ਲਈ ਹਨ ਕਿ ਜਾਂਚ ਗੰਦਗੀ ਤੋਂ ਮੁਕਤ ਰਹੇ, ਧਰਤੀ ਤੇ ਰੋਗਾਣੂਆਂ ਨੂੰ ਯੂਰੋਪਾ 'ਚ ਲਿਜਾਣ ਤੋਂ ਬਚਣ ਲਈ। ਕਲਿੱਪਰ ਸਪੇਸਐਕਸ ਫਾਲਕਨ ਫਲੋਰੀਡਾ 'ਚ ਕੈਨੇਡਾ ਸਪੇਸ ਸੈਂਟਰ ਪਹੁੰਚ ਗਿਆ ਹੈ। ਇਹ ਹੈਵੀ ਰਾਕਟ ਤੇ ਸਵਾਰ ਹੋ ਕੇ ਪੰਜ ਸਾਲ ਤੋਂ ਵੱਧ ਦੀ ਯਾਤਰਾ ਸ਼ੁਰੂ ਕਰਨ ਲਈ ਤਿਆਰ ਹੈ। ਇਹ ਆਪਣੀ ਰਫ਼ਤਾਰ ਵਧਾਉਣ ਲਈ ਮੰਗਲ ਗ੍ਰਹਿ ਤੋਂ ਲੰਘੇਗਾ। ਕਲਿੱਪਰ ਦੋ ਹਜ਼ਾਰ ਇਕੱਤੀ 'ਚ ਜੁਪੀਟਰ ਅਤੇ ਯੂਰੋਪਾ ਦੇ ਚੱਕਰ ਲਗਾਉਣ ਲਈ ਤੈਅ ਕੀਤਾ ਗਿਆ ਹੈ, ਜਿੱਥੇ ਇਹ ਇਸ ਦੀ ਸਤ੍ਹਾ ਦਾ ਵਿਸਤ੍ਰਿਤ ਅਧਿਐਨ ਕਰਨਾ ਸ਼ੁਰੂ ਕਰੇਗਾ, ਜੋ ਕਿ ਵਿਗਿਆਨੀ ਮੰਨਦੇ ਨੇ ਕਿ ਜੰਮੇ ਹੋਏ ਪਾਣੀ 'ਚ ਢਕਿਆ ਹੋਇਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.